ਕੀਤੀ ਹੈ ਵੀ ਲਵ ਹੇਟ ਦਾ ਇੱਕ ਰਿਸ਼ਤਾ ਰਿਹਾ ਕਾਂਗਰਸ ਦੇ ਨਾਲ, ਵੀ ਕਦੇ ਬਹੁਤ ਜ਼ਿਆਦਾ ਤਾਲਮੇਲ, ਬਹੁਤ ਜ਼ਿਆਦਾ ਸਹਿਯੋਗ, ਵੀ ਵਾਲ ਜਿੰਨੀ ਵਿੱਥ ਨਹੀਂ, ਤੇ ਕਦੇ ਬਹੁਤ ਇੱਕ ਦੂਜੇ ਦੇ ਵਿਰੋਧੀ। ਵਿੱਚੋਂ ਮਾਸਟਰ ਤਾਰਾ ਸਿੰਘ ਇਹ ਵੀ ਮੰਗ ਕਰਦੇ ਰਹੇ ਕਿ ਰਾਜਧਾਨੀ ਅੰਮ੍ਰਿਤਸਰ ਬਣਾ ਲਓ, ਪਰ ਇਹ ਰਾਜਧਾਨੀ ਇੱਕਦਮ ਹੀ ਜਿਹੜਾ ਫੈਸਲਾ ਹੋਇਆ ਤੁਰੰਤ ਉਸ ਮਾਰ ਧਾੜ ਦੇ ਵਿੱਚ ਉਹ ਸ਼ਿਮਲੇ ਚਲੀ ਗਈ। ਅਕਾਲੀਆਂ ਦਾ ਵੱਡਾ ਵਰਗ ਜਿਹੜਾ ਜ਼ਿਆਦਾ ਕਾਂਗਰਸ ਪੱਖੀ ਝੁਕਾਅ ਰੱਖਦਾ ਸੀ, ਉਹ ਆਗੂ ਕਾਂਗਰਸ ਵਿੱਚ ਸ਼ਾਮਲ ਹੋ ਗਏ। ਤੇ ਕੁਝ ਆਗੂ ਰਹਿ ਗਏ ਜਿਹੜੇ ਗਿਆਨੀ ਕਰਤਾਰ ਸਿੰਘ ਵਰਗੇ, ਕਿਉਂਕਿ ਗਿਆਨੀ ਕਰਤਾਰ ਸਿੰਘ ਉਸ ਸਮੇਂ ਅਕਾਲੀ ਦਲ ਦੇ ਪ੍ਰਧਾਨ ਸੀ। ਪਰ ਜਿਹੜੀ ਭਾਰੂ ਸੋਚ ਉਸ ਸਮੇਂ ਉਹਨਾਂ ਦੀ ਵੀ ਇਹ ਸੀ ਵੀ ਹੁਣ ਜਿਹੜਾ 47 ਤੋਂ ਬਾਅਦ ਜਿਹੜਾ ਰਾਜਨੀਤਿਕ ਦ੍ਰਿਸ਼ ਆ ਪੰਜਾਬ ਦਾ ਜਾਂ ਇੰਡੀਆ ਦਾ, ਉਹਦੇ ਮੁਤਾਬਕ ਅਲੱਗ ਅਕਾਲੀ ਦਲ ਰੱਖਣ ਦੀ ਕੋਈ ਤੁਕ ਨਹੀਂ, ਕਾਂਗਰਸ ਵਿੱਚ ਸ਼ਾਮਲ ਹੋ ਕੇ ਜਿਹੜੀਆਂ ਆਪਦੀਆਂ ਮੰਗਾਂ ਉਹ ਮਨਵਾਉਣੀਆਂ। 47 ਤੱਕ ਆਉਂਦੇ ਆਉਂਦੇ ਉਹ ਇਹਨਾਂ ਨੇ ਦਿੱਲੀ ਦੇ ਵਿੱਚ ਇੱਕ ਮੀਟਿੰਗ ਕੀਤੀ। ਮੀਟਿੰਗ ਕਰਕੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਕਾਂਗਰਸ ਦੇ ਵਿੱਚ ਅਕਾਲੀ ਦਲ ਨੂੰ ਮਰਜ ਕਰਤਾ।
ਗਿਆਨੀ ਕਰਤਾਰ ਸਿੰਘ ਤੇ ਜਿਹੜੇ ਮਾਸਟਰ ਤਾਰਾ ਸਿੰਘ ਸੀ, ਇਹਨਾਂ ਦਾ ਆਪਸੀ ਠੀਕ ਰਿਹਾ ਇਹਨਾਂ ਦਾ ਆਪਸੀ?
ਜਿਹੜਾ ਕਾਂਗਰਸ ਨਾਲ ਜਿਵੇਂ ਰਿਸ਼ਤਾ, ਉਵੇਂ ਹੀ ਰਿਸ਼ਤਾ ਇਹ ਰਿਹਾ ਕਿ ਮਾਸਟਰ ਤਾਰਾ ਸਿੰਘ ਨਾਲ ਬਹੁਤ ਜ਼ਿਆਦਾ ਸਾਂਝ ਵੀ ਰਹੀ ਤੇ ਬਹੁਤ ਜ਼ਿਆਦਾ ਵਿਰੋਧ ਵੀ ਰਿਹਾ। ਉਹਨੇ ਲਗਾਤਾਰ ਯਤਨ ਕੀਤਾ ਵੀ ਮਾਸਟਰ ਤਾਰਾ ਸਿੰਘ ਨੂੰ ਸਿੱਖ ਰਾਜਨੀਤੀ ਦੇ ਵਿੱਚ ਪਛਾੜ ਲਾਈ ਜਾਵੇ, ਸ਼੍ਰੋਮਣੀ ਕਮੇਟੀ ਦੇ ਵਿੱਚੋਂ ਵੀ ਮਾਸਟਰ ਤਾਰਾ ਸਿੰਘ ਦੀ ਪਿੱਠ ਲਾਈ ਜਾਵੇ, ਔਰ ਉਹ ਚੋਂ ਸਫਲ ਵੀ ਹੋਏ ਇੱਕ ਵਾਰ। ਤੇ 1956 ਦੇ ਵਿੱਚ ਰਲਿਆ ਅਕਾਲੀ ਦਲ, 1960 ਦੇ ਵਿੱਚ ਜਾ ਕੇ ਇਲੈਕਸ਼ਨ ਦੇ ਟਾਈਮ ਫੇਰ ਦਫਾੜ ਖੜ੍ਹੀ ਹੋਈ ਮਾਸਟਰ ਤਾਰਾ ਸਿੰਘ ਦੀ ਕਾਂਗਰਸ ਦੇ ਨਾਲ, ਅਕਾਲੀ ਦਲ ਫੇਰ ਦੁਬਾਰਾ ਬਹਾਲ ਕੀਤਾ ਇਹਨਾਂ ਨੇ। ਤੇ 1952 ਦੇ ਵਿੱਚ ਇੱਕ ਇਲੈਕਸ਼ਨ ਹੋਏ, ਹਰਕਿਸ਼ਨ ਸਿੰਘ ਸੁਰਜੀਤ ਨੇ ਇਲੈਕਸ਼ਨ ਲੜਿਆ, ਨਕੋਦਰ ਦੀ ਜਿਮਨੀ ਚੋਣ ਹੋਈ, ਉਹਦੇ ਵਿੱਚ ਅਕਾਲੀ ਦਲ ਨੇ ਹਰਕਿਸ਼ਨ ਸਿੰਘ ਸੁਰਜੀਤ ਦੀ ਮਦਦ ਕੀਤੀ। ਕਮਿਊਨਿਸਟਾਂ ਨੇ ਵੀ ਸ਼੍ਰੋਮਣੀ ਕਮੇਟੀ ਚੋਣਾਂ ਲੜਨੀਆਂ ਸ਼ੁਰੂ ਕੀਤੀਆਂ, ਬਹੁਜਨ ਸਮਾਜ ਪਾਰਟੀ ਨੇ ਵੀ ਸ਼੍ਰੋਮਣੀ ਕਮੇਟੀ ਚੋਣਾਂ ਲੜੀਆਂ।
ਮਤਲਬ ਇਹ ਵਿਡੰਬਣਾ ਹੀ ਹੈ ਕਿ ਉਹੀ ਜਨਸੰਘ ਆ ਜਿਹੜੀ ਬਾਅਦ ਚ ਬੀਜੇਪੀ ਬਣ ਕੇ ਉਹ ਅਕਾਲੀ ਦਲ ਦੇ ਨਾਲ ਰਾਜ ਵੀ ਕਰਦੀ ਆ ਤੇ ਕਿਸੇ ਟਾਈਮ ਪੰਜਾਬੀ ਸੂਬੇ ਮੋਰਚੇ ਦਾ ਵਿਰੋਧ ਵੀ ਕਰਦੀ ਹੈ ਜਾਂ ਪੰਜਾਬੀ ਸੂਬੇ ਦਾ ਵਿਰੋਧ ਵੀ ਕਰਦੀ
ਹੈ। ਨਵੇਂ ਪੰਜਾਬ ਦੇ ਵਿੱਚ ਉਹ ਪਹਿਲੀ ਜਿਹੜੀ ਸਰਕਾਰ ਬਣਦੀ ਸਾਂਝੇ ਮੋਰਚੇ ਦੀ, ਉਹਦੇ ਵਿੱਚ ਜਨਸੰਘ ਹਿੱਸਾ ਹੈ, ਉਹਦੇ ਮੰਤਰੀ ਵੀ ਬਣਦੇ ਆ, ਪਰ ਉਦੋਂ ਪਹਿਲਾਂ ਪੰਜਾਬੀ ਸੂਬੇ ਦਾ ਵਿਰੋਧ ਕਰਦੇ ਆ।
ਇਹ ਮਤਲਬ ਅਕਾਲੀ ਦਲ ਨੂੰ ਕਿਉਂ ਲੱਗਣਾ ਸ਼ੁਰੂ ਹੋਇਆ ਵੀ ਜਿਹੜਾ ਹੈਗਾ ਇਹ ਪੰਜਾਬੀ ਸੂਬਾ ਜਿਹੜਾ ਹੈਗਾ ਉਹ ਅਲੱਗ ਤੋਂ ਹੋਣਾ ਚਾਹੀਦਾ, ਬੋਲੀ ਦੇ ਆਧਾਰ ਤੇ ਸੂਬਾ ਅਲੱਗ ਤੋਂ ਹੋਣਾ ਚਾਹੀਦਾ?
ਉਹ ਗੱਲ ਜੋ 47 ਤੋਂ ਬਾਅਦ ਇੱਕ ਵੋਟਾਂ ਦੇ ਆਧਾਰ ਤੇ ਫੈਸਲੇ ਹੋਣ ਲੱਗ ਪਏ ਤੇ ਪੰਜਾਬ 'ਚ ਜਿਹੜੀ ਸਥਿਤੀ ਬਣ ਗਈ ਵੀ ਸਿੱਖ ਜਿਹੜੇ ਸਾਂਝੇ ਪੰਜਾਬ ਦੇ ਵਿੱਚ ਵੀ ਘੱਟ ਗਿਣਤੀ ਸੀ ਤੇ ਅਲੱਗ ਹੋਏ ਪੰਜਾਬ ਵਿੱਚ ਵੀ ਘੱਟ, ਸਭ ਮਤੇ ਸਭ ਕੁਝ ਗਵਾ ਕੇ ਵੀ ਘੱਟ ਗਿਣਤੀ ਰਹਿ ਗਈ।